ਹੋਰ ਵੀਰੋ, ਕੀ ਹਾਲ ਚਾਲ? ਅੱਜ ਬੜੇ ਦਿਨ ਹੋ ਗਏ ਵੋਟਾਂ ਦੇ ਵਿੱਚ ਰੁੱਝੇ ਸੀ ਤੇ ਬਲੌਗ ਨਹੀਂ ਬਣਾਉਣ ਬਣਾਏ ਜਾਂਦੇ ਸੀ ਕੰਮ ਦੇ ਵਿੱਚ, ਕਿਉਂਕਿ ਸਾਰੀ ਦਿਹਾੜੀ ਰੂਟੀਨ ਦੇ ਨਾਲ ਲੰਘ ਜਾਂਦੀ। ਇਸ ਕਰਕੇ ਹੁਣ ਅੱਜ ਨਵੇਂ ਬਲੌਗ ਸ਼ੁਰੂ ਕਰਨ ਲੱਗੇ ਫੇਰ, ਕਿਉਂਕਿ ਆਪਣੀ ਫਸਲ ਦੀ ਕਟਾਈ ਜਿਹੜੀ ਆ ਸ਼ੁਰੂ ਹੋ ਗਈ ਆ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਆ ਕਰੋ ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਹੁਣ ਅੱਜ ਦਾ ਅੱਜ ਬਲੌਗ ਆਪਣਾ ਜਿਹੜਾ ਵੀ ਆਪਾਂ ਮੰਡੀ ਦੀ ਸਫਾਈ ਕਰਨ ਲੱਗੇ ਆ, ਸਾਰਾ ਤੁਹਾਨੂੰ ਦਿਖਾਵਾਂ ਕਿੱਦਾਂ ਕਿੱਦਾਂ ਕੀਤਾ। ਓਏ ਇੱਥੇ ਸਫਾਈ ਕਰਨੀ ਆ ਆਪਾਂ।
ਟਰਾਲਾ ਇੱਥੇ ਜਾ ਕੇ ਆ ਸਮਾਨ ਬਾਹਰ ਕੱਢਣਾ।
ਉਹ ਕਿਰਾਇਆ ਪਾਓ ਮਗਰ ਇਸ ਟਰੈਕਟਰ ਦੇ। ਹੁਣ ਜਿੰਨੇ ਵੀ ਸਾਧਨ ਆਪਣੇ ਸਾਰੇ ਬਾਹਰ ਕੱਢਾਂਗੇ। ਮਸ਼ੀਨ ਨੂੰ ਫੋਰ ਬਾਈ ਫੋਰ ਜਿਹੜਾ ਲੱਗ ਕੇ ਆ ਗਿਆ, ਕਿਉਂਕਿ ਇਹਦੀ ਬਹੁਤ ਦਿੱਕਤ ਆਉਂਦੀ ਸੀ। ਹੁਣ ਇਹ ਆਪਾਂ ਲਾਤਾ ਫੋਰ ਬਾਈ ਫੋਰ, ਥੱਲੇ ਕਵਰ ਕੁਵਰ ਲੱਗ ਕੇ ਪੂਰਾ ਵੇਖੋ। ਤੇ ਅੱਜ ਆ ਜਿੰਨਾ ਵੀ ਸਮਾਨ ਆ ਆਪਣੇ ਸੰਦ ਵੜੇਵਾਂ ਹਾਲ ਸੁਹਾਗੇ ਕਰਾਏ, ਨਾਲੇ ਪਰਲੇ ਬੰਨੇ ਥਾਂ ਦੀ ਸਫਾਈ ਕਰਕੇ ਅੱਜ ਤਿਆਰੀ ਕਰ ਲੈਂਦੇ ਸਾਰੀ ਮੁਕੰਮਲ। ਸਭ ਕੁਝ ਤਿਆਰ ਹੋ ਗਿਆ, ਸੁਪਰ ਸੀਡਰਾਂ ਦੀਆਂ ਪੱਤੀਆਂ ਪੁੱਤੀਆਂ ਲੱਗ ਗਈਆਂ, ਸਾਰਾ ਕੰਮ ਰੈਡੀ ਹੋ ਗਿਆ ਵਾ। ਹੁਣ ਇਹਦੀ ਸ਼ੋਅ ਦੀ ਫੇਰ ਡੁੰਡੀਆਂ ਜਿਹੀਆਂ ਟੁੱਟ ਗਈਆਂ, ਕਰਦੇ ਆ ਸਰਵਿਸ। ਇੱਕ ਇਸ ਟਰੈਕਟਰ ਦੀ ਸਰਵਿਸ ਹੋ ਗਈ। ਸਾਰੇ ਸਾਰੇ ਆ ਪੀ ਸੀਡਰ ਪਾਓ, ਬਾਹਰ ਕੱਢੋ ਸੁਪਰ ਸੀਡਰ। ਤੇ ਇਹਨਾਂ ਦੋਵਾਂ ਟਰੈਕਟਰਾਂ ਦੀ ਸਰਵਿਸ ਹੋ ਗਈ ਆ। ਬਾਕੀ ਟਰੈਕਟਰਾਂ ਦੀ ਸਰਵਿਸ ਕਰਕੇ ਤੇ ਫੇਰ ਆਪਾਂ ਅੱਜ ਤੋਂ ਜਿਹੜਾ ਤੁਹਾਡੇ ਨਾਲ ਨਵੀਆਂ ਜੋ ਜੋ ਕੀਤਾ ਕਰਨਾ, ਕਿਉਂਕਿ ਹੁਣ ਬਹੁਤ ਵਧੀਆ ਇੰਟਰਸਟਿੰਗ ਬਲੌਗ ਬਣਨ ਵਾਲੇ ਆਪਣੇ। ਇਹਦੇ ਵਿੱਚ ਕਿੱਦਾਂ ਆਪਾਂ ਤੁਹਾਨੂੰ ਦੱਸਾਂਗੇ ਪਾਰ ਮਸ਼ੀਨਾਂ ਟਪਾਈਆਂ ਜਾਂਦੀਆਂ, ਫਸਲਾਂ ਦੀ ਕਟਾਈ, ਤੇ ਉਧਰਲੇ ਬੰਨਿਓ ਆਪਾਂ ਜਿਹੜੀ ਆ ਕਣਕ, ਝੋਨਾ, ਕੋਈ ਵੀ ਫਸਲ ਕਿੱਦਾਂ ਉਧਰੋਂ ਪਾਰ ਲੰਘਾਈ ਦੀ। ਗੱਡੀ ਵੀ ਰੈਡੀ ਹੋ ਗਈ ਆ। ਗੱਡੀ ਦਾ ਇੰਜਣ ਖਰਾਬ ਹੋਇਆ ਸੀ, ਇੰਜਣ ਨਵਾਂ ਚਾੜਤਾ ਵੇਖੋ। ਤੇ ਹੁਣ ਚਲੋ ਇਹ ਵੀ ਆਪਦੇ ਕੰਮਾਂ ਤੇ ਰੁੱਝ ਜੂਗੀ। ਹੁਣ ਆਹ ਜਿਹੜੀ ਸਾਈਡ ਆ ਸਾਰੀ ਸਾਫ਼ ਕਰਕੇ ਤੇ ਇੱਥੇ ਪੂਰਾ ਨੂੰ ਸੁਹਾਗਾ ਸੁਗਾ ਮਾਰ ਕੇ ਐਂ ਰੈਡੀ ਕਰ ਦਿੰਦੇ ਥਾਂ ਨੂੰ, ਤਾਂ ਜੋ ਮੁੜ ਕੇ ਆਪਾਂ ਨੂੰ ਫਸਲ ਢੋਣ ਲੱਗਿਆ, ਮਸ਼ੀਨਰੀ ਲਾਉਣ ਲੱਗਿਆ ਕੋਈ ਦਿੱਕਤ ਨਾ ਆਵੇ। ਫਿਰ ਹੁਣ ਅਸੀਂ ਅੱਜ ਆ ਸਾਰਾ ਲਟਰਮ ਪਟਰਮ ਸਮਾਨ ਸਫਾਈ ਅਭਿਆਨ ਸ਼ੁਰੂ, ਕਿਉਂਕਿ ਸੀਜ਼ਨ ਦਾ ਕੰਮ ਹੋ ਗਿਆ ਸ਼ੁਰੂ। ਮਿੱਠੂ ਬਖਤੌਰ ਜਦੋਂ ਚਾਹੀਦੇ ਨੂੰ ਕਿ ਤੁਸੀਂ ਮੇਰਾ ਨਾਂ ਨਹੀਂ ਸਿੱਧਾ ਲੈਂਦੇ।
ਇੰਨੀ ਗੱਲ ਤੇ ਵੀ ਮੰਗਾ ਪਾ ਲਿਆ।
ਇੱਕ ਆਪਣੇ ਨਾਲ ਆ ਗਿਆ ਮੋਹਨ ਤੇ ਇੱਕ ਆ ਗਿਆ ਸੋਹਣ। ਦੋ ਬੰਦੇ ਨਵੇਂ ਆ ਗਏ ਯੂਪੀ ਚੋਂ, ਮੋਹਨ ਤੇ ਸੋਹਣ। ਹਨਾ ਮੋਹਨ ਓਏ? ਨਾਲੇ ਨਾਂ ਨਹੀਂ ਚੇਤਾ ਭੁੱਲਦਾ। ਮੋਹਨ ਵੇਲਾ ਮੇਰੇ ਹਰ ਇੱਕ ਬਲੌਗ ਤੇ ਕਮੈਂਟ ਕਰਦਾ ਤੇ ਨਾਲੇ ਲਾਈਕ ਕਰਦਾ ਵੇਲਾ। ਨਾ ਮਿੱਠੂ ਨੇ ਕਦੀ ਲਾਈਕ ਕਮੈਂਟ ਕੀਤਾ।
ਨਹੀਂ, ਉਹ ਕਰਨਾ ਲਾਈਕ ਤੇ ਕਰੀਦਾ, ਬਲੌਗ ਬਲੂਗ ਕਰਨਾ ਨਹੀਂ।
ਉਹ ਨਹੀਂ, ਤੂੰ ਆਪਾਂ ਵਿੱਚ ਕਾਹਤੋਂ ਹੱਥ ਮਾਰਨਾ? ਧੋ ਦੇ ਰੀਝ ਨਾਲ, ਫੇਰ ਕਿਹਦਾ ਕਿੱਦਣ ਪਾਣੀ ਵੱਜਣਾ ਇਹਨੂੰ। ਓ
ਬਸ ਆ ਗਈ।
ਸਬਜ਼ੀ ਨਹੀਂ ਝੂਠੀ ਹੁੰਦੀ ਹੁੰਦੀ ਲੈ ਲਓ ਪੁੱਤ, ਲੈਣੀ ਆ।
ਸਬਜ਼ੀ ਦੀ।
ਗਲਾਸ ਦੀ ਜੂੜ ਹੁੰਦੀ ਸ- ਸਬਜ਼ੀ ਦੀ ਆ ਬੁਰਕੀ ਤੋੜੀ ਆ ਤੇ ਮੂੰਹ 'ਚ ਪਾ ਲੈਂਦਾ।
ਕੀ ਕਹਿੰਦੇ ਆ?
ਮਾੜੀ।
ਕਾਬਲ ਨੂੰ ਦੋ ਸੜਕਾਂ ਜਾਂਦੀਆਂ ਸੀਗੀਆਂ। ਇੱਕ ਬਿਜਲੀ ਦਾ ਕਿਲ੍ਹਾ ਸੀ, ਉਹ ਬਿਜਲੀ ਦੇ ਕਿਲ੍ਹੇ ਤੇ ਹਮਲਾ ਕਰਕੇ ਉਹਦੀ ਮੁਰੰਮਤ ਕਰਕੇ ਉਹਨੂੰ ਕਬਜ਼ੇ ਵਿੱਚ ਲਿਆ। ਦੂਸਰੀ ਸੜਕ ਦੇ ਉੱਤੇ।
ਹੈਂ?
ਲੈ ਹੀ ਆਉਣਾ ਸੀ।
ਕੀ? ਆਹੋ, ਗੁਰਦੁਆਰਾ ਸਾਹਿਬ ਮੱਥਾ ਟੇਕਿਆ ਬੂਲਪੁਰ ਦੇ ਵਿੱਚ।
ਕਿਆ ਉਹ ਵਿੱਚ ਜੇ ਆ ਇੱਥੇ ਇੱਥੇ ਨਹੀਂ।
ਆਹੋ,
ਇਹਦਾ ਕੀ ਕਰੇਗਾ?
ਟਰੈਕਟਰਾਂ ਦੇ ਆਇਲ ਫਿਲਟਰ, ਇੰਜਨ ਫਿਲਟਰ ਸਾਰਾ ਕੁਝ ਇਹ ਦੁਕਾਨ ਤੋਂ ਮਿਲ ਜਾਂਦਾ। ਹੁਣ ਅਸੀਂ ਲੈ ਇਹ ਨੋਵਾ ਦੇ ਹੋ ਗਏ,
ਚਾਰ ਹਾਂ, ਅਰਜਨ ਨੋਵਾ ਦੇ ਹੋ ਗਏ ਚਾਰ, ਦੋ ਅਰਜਨ ਛੇ ਸੌ ਪੰਜ ਵਾਲੇ, ਪੰਜ ਸੌ ਪਝੱਤਰ ਦਾ ਹੋ ਗਿਆ।
ਚਾਰ ਹੋ ਗਏ ਤੇ ਪੰਜ ਸੌ ਪਝੱਤਰ ਨੂੰ ਠੀਕ ਆ, ਇਹ ਹੋ ਗਏ।
ਉਹ
ਤੇ ਇੱਕ ਆਪਾਂ ਨੂੰ ਦੇ ਦੇ ਹੁਣ ਲਿਫਟ ਫਿਲਟਰ,
ਲਿਫਟ ਫਿਲਟਰ ਹੋ ਗਿਆ ਦਾ।
ਉਹ ਚਾਰ ਦੇ ਦੇ, ਉਹ ਨੋਵਾ ਦੇ
ਤੇ ਅਰਜਨ ਨੋਵਾ ਦੇ ਲਿਫਟ ਫਿਲਟਰ ਵੱਡੇ ਵਾਲਾ ਉਹ ਵੀ ਚਾਰ ਚਾਹੀਦੇ ਆ।
ਵੱਡੇ ਲਾ। ਆਹੋ ਆਹੋ, ਚਾਰ।
ਸਾਰਾ ਲੈ ਦਾ ਟਰੈਕਟਰ ਦਾ ਸਮਾਨ।
ਲੋਕਾਂ ਕਹਿਣਾ ਵਾਲੇ ਬੰਦੇ ਰੋਟੀ ਖਾਂਦੇ ਬੜੇ।
ਨਹੀਂ ਬਣਾਉਣੀ ਨਹੀਂ ਮੈਂ ਤੇਰੀ ਹੁਣ। ਤੇ ਸਰਵਿਸ ਦੇ ਫਿਲਟਰਾਂ ਫੁਲਟਰਾਂ ਸਮਾਨ ਸਾਰਾ ਹੁਣ ਟਰੈਕਟਰਾਂ ਤੇਲ ਪੂਰਾ ਕਰਦੇ ਆ।
ਉਹਨਾਂ ਕਹਿਣਾ ਇਸੇ ਕੰਮ
ਬਈਏ ਆ ਗਏ ਮੰਡੀ ਵਾਲੇ ਤੇ ਸਫਾਈ ਸ਼ੁਰੂ। ਇੱਥੇ ਆਪਾਂ ਸਾਰੀ ਜੀਰੀ ਆਪਣੀ ਝੋਨਾ ਸਾਰਾ ਇੱਥੇ ਲਾਉਣਾ।
ਸਾਡੇ ਝੋਨੇ ਤੇ ਜਾ ਕੇ ਬਣਾਉਣੀ ਸਾਰੀ। ਉੱਥੇ ਅਸੀਂ ਝੋਨੇ ਦਾ ਦੱਸਣਾ ਸੀ ਸਾਰਾ ਕੀ ਹੈ।
ਲਓ ਜੀ ਪੇਠੇ ਲਾਈਏ ਹੁਣ ਸਾਰੇ ਤੇ ਪਕਾਵੇਂ। ਇਹ ਸੱਚੀ ਆ ਵਾ ਚਿੱਟਾ ਪੇਠਾ ਬਣਾਉਣਾ ਇਹਦਾ? ਕੀ ਬਣੂ ਇਹਦਾ? ਉਹ ਕੱਚੇ ਕੁੱਚੇ ਹੁਣ ਨਾ ਆਪਾਂ ਇਦਾਂ ਵਾ, ਆਪਾਂ ਇਹ ਪੱਧਰ ਕਰ ਦੇਣਾ ਥਾਂ। ਯਾਰ ਜਿਹੜਾ ਨਹੀਂ ਕੰਮ ਦਾ ਉਹਦਾ ਤੇ ਫਾਇਦਾ ਹੀ ਨਹੀਂ। ਬਾਕੀ ਤੋੜ ਕੇ ਰੱਖ ਲਓ ਸਾਰੇ। ਹਾਂ ਠੀਕ ਆ, ਬਸ ਤੋੜ ਲਓ ਜਿਹੜੇ।
ਜਿਹੜਾ ਪੱਕਾ ਦੇਖਦਾ ਵਾਲ ਕੇ ਮੁੜ ਕੇ ਪਾ ਕੇ ਟੱਪ ਦੇ ਵਿੱਚ, ਟੱਪ ਦੇ ਵਿੱਚ ਪਾ ਕੇ ਚਾਹਣੀ ਚ ਪਾਉਣੇ ਸੀ।
ਜਿਵੇਂ ਹੱਟੀ ਮੰਗ ਪੈ
ਇਹਦੇ ਚਿੱਟਾ ਪੇਠਾ ਬਣੂ ਹਨਾ। ਆ ਜਿਹੜੀ ਰੂੜੀ ਆ ਨਾ ਓਏ, ਇਹ ਬੂਟਿਆਂ ਦੇ ਮੁੱਢ ਨਾਲ ਸੁੱਟ ਦੋ ਸਾਰਿਆਂ ਦੀ। ਆਹ ਰੂੜੀ ਜਿਹੜੀ ਆ, ਇਹ ਵੀਰ ਆਪਣਾ ਮਸ਼ੀਨ ਦੀ ਕਰਨ ਡਿਆ ਵਾਇਰਿੰਗ। ਦੱਸ ਨਾਂ ਕੀ ਹੁਣ ਤੇਰਾ?
ਮੇਰਾ ਨਾਮ ਮਣੀ ਜੀ।
ਮਣੀ।
ਹਾਂਜੀ।
ਤੇ ਇਹ ਆਪਣਾ ਵੀਰ ਜਿਹੜਾ ਵਾ, ਜਿੱਦਾਂ ਕਿਸੇ ਨੇ ਘਰੇ ਕੰਮ ਕਰਾਉਣਾ ਹੋਵੇ ਵਾਇਰਿੰਗ ਦਾ, ਸਾਰਾ ਕੰਮ ਇਹ ਘਰੇ ਕਰ ਦਿੰਦਾ ਵਾ। ਤੇ ਇਹਦਾ ਨੰਬਰ ਤੁਹਾਨੂੰ ਦੱਸਦੇ ਆ, ਬੋਲ ਨੰਬਰ ਹੁਣ।
ਨੰਬਰ ਹੈਗਾ ਜੀ ਬਾਹਠ ਅੱਠ ਸੌ ਇੱਕ ਛੱਬੀ ਇੱਕ ਸੌ ਛੇ ਜੀ।
ਹਾਂਜੀ, ਇਹ ਨੰਬਰ ਨੋਟ ਕਰ ਲਓ, ਮੈਂ ਸਕਰੀਨ ਤੇ ਵੀ ਚਲਾ ਦੂੰਗਾ। ਤੇ ਜਿੰਨੇ ਵੀ ਕਿਸੇ ਨੇ ਆਪਦਾ ਕਿਸੇ ਵੀ ਟਰੈਕਟਰ ਦਾ, ਕੰਬਾਈਨਾਂ ਦਾ, ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ ਹੋਵੇ, ਇਹ ਵੀਰ ਘਰੇ ਪਹੁੰਚ ਕੇ ਕੰਮ ਕਰ ਦਿੰਦਾ ਵਾ।
ਕਹਿੰਦੇ ਜਾ ਰਹੇ।
ਨਾਲੇ ਪਿੰਡ ਕਿਹੜਾ ਵਾ? ਸ਼ੇਖ ਮੰਗਲ ਹੈ। ਫੇਰ ਤੇ ਆਪਣੇ ਇਲਾਕੇ ਦਾ ਬੰਦਾ ਤੇ। ਨਹੀਂ, ਕਿਰਪਾ ਮਾਲਕ ਦੀ, ਗੱਡੀ ਪੇਠਿਆਂ ਦੀ ਲੋਡ ਹੋ ਗਈ ਆ ਤੇ ਵੇਲਾ ਆਪਾਂ ਉਦਾਂ ਹੀ ਲਾਈ। ਮੈਂ ਦੋ ਵੱਲਾਂ ਲਾਈਆਂ ਤੇ ਗੱਡੀ ਪੇਠਿਆਂ ਦੀ ਹੋ ਗਈ ਆ। ਮਿੱਠੂ ਹੋਲੀ ਸੋਟਾਂ ਤੋੜਨੇ ਆ।
ਇਹ ਆਪੇ ਟੁੱਟਾ ਜਿਹੜਾ ਉਹ ਆ ਵਾਲਾ।
ਜਿਹੜਾ ਆਪੇ ਟੁੱਟਾ ਉਹ ਆਈ।
ਕੋਈ ਨਹੀਂ, ਹੌਲਾ ਹੌਲਾ ਵਿੱਚੇ ਜਾਂਦੇ, ਕੁਛ ਨਹੀਂ ਹੁੰਦਾ। ਉੱਤੇ ਪਾ ਮੇਰੇ ਕੰਡ।
ਮੈਂ ਜੋ ਨਾ।
ਇੱਥੇ ਕਿ ਲੱਗੇ ਦੋ ਤਿੰਨ ਹੋਏ। ਉਹ ਵਿੱਚ ਲੱਗਾ ਕਿੱਡਾ ਤਕੜਾ
ਥੱਲੇ ਲੱਗਾ ਨਾ ਟੋਏ ਚ ਤੇ।
ਮਾਣਿਆ। ਉਹ ਵੀਰ ਥੱਲੇ, ਉਹ ਵੇ ਥੱਲੇ।
ਕਿੰਨੇ ਹੋ ਗਏ ਓਏ? ਦੋ ਵੱਲਾਂ ਲਾਈਆਂ ਤੇ ਕਿੰਨੇ ਹੋ ਗਏ?
ਰਾਣਾ ਸਬਜੀ ਚੰਗੀ ਸਾਂਭਣ ਡਿਆ ਨਾ।
ਕਿੱਡਾ ਤਗੜਾ ਏ, ਪੰਜ ਕਿੱਲੋ ਦਾ ਹੋਣਾ ਇਹਦੇ।
ਵੇਲਾ ਨਾਲੇ ਉਧਰ ਲਾ, ਇਹ ਇਹ ਜਿਹੜਾ ਲਮਕਦਾ
ਪੰਜ ਦਾ ਮੇਰੇ ਸਾਲ ਦਾ ਨਾ, ਪੰਜ ਦਾ,
ਜਿਹੜਾ ਲਾਉਂਦਾ ਘੱਟਾ ਹੁੰਦਾ।
ਹਿਸਾਬ ਲਾ ਲਾ।
ਪੰਜ
ਫੜ ਮਾਣੇ ਤੋਂ ਚੜਿਆ ਨਹੀਂ ਜਾਂਦਾ।
ਪੰਜ ਦਾ ਹੋਊਗਾ।
ਕਿਲੋ ਦਾ ਪਿਆ।
ਮੇਰੀ ਗੱਲ ਸੁਣੋ ਹੁਣ ਓਏ, ਦੋ ਮਿੰਟ ਲੱਗਣੇ ਆ। ਇਹਦੇ ਭਰੋ ਇਸ ਤਰ੍ਹਾਂ ਹੀ ਝਲੂੰਗੀਆਂ ਤੇ ਬੂਟਿਆਂ ਸਾਰਿਆਂ ਦੇ ਸੁੱਟ ਦੋ ਇਹਨੂੰ ਤੇ ਫਿਰ ਇਹਨੂੰ ਧੱਕੀਏ ਬੈਗ।
ਪਾ ਦੇਣੇ, ਪਾ ਦੇਣੇ। ਠੀਕ ਹੈ।
ਠੀਕ ਹੈ, ਸਫਾਈ ਹੋ ਜੂਗੀ, ਫਿਰ ਸਾਧਨ ਸਾਰੇ ਲਾਉਣੇ ਆਪਾਂ। ਅੱਜ ਆਪਾਂ ਇਹਦਾ ਇਹਦਾ ਆਪਾਂ ਸ਼ੈੱਡ ਦਾ ਸਾਰਾ ਕੰਮ ਨਿਬੇੜਨਾ ਵਾ ਅੱਜ। ਮੈਂ ਬੈਨਾ ਟਰੈਕਟਰ ਦੇ ਲੱਗ ਗਿਆ ਹਿਸਾਬ ਲਾ, ਖਰਾਬ ਨਹੀਂ ਹੋਇਆ ਇਹਲਾ, ਪੂਰੇ ਤਿੰਨ ਸਾਲ ਹੋ ਗਏ।
ਫਿਰ ਇਹ ਹੈਗਾ, ਇਹ ਖੜਾ ਕੀਤਾ ਸੀ ਨਾ, ਮਤਲਬ ਖੜਾ ਕੀਤਾ ਜਿਹੜਾ ਪਾਣੀ ਪੂਣੀ ਥੱਲੇ ਨਹੀਂ ਆ ਜਾਂਦਾ ਰਿਹਾ।
ਹੂੰ
ਜੇ ਮਤਲਬ ਲੰਮਾ ਇੱਦਾਂ ਥੱਲੇ ਪਾਇਆ ਨਾ, ਆਪਣਾ ਉਹ ਵੀ ਦੋ ਟਰਮ ਟਰਾਲੀਆਂ ਹੈ ਨਾ।
ਤੇ ਹੋਰ।
ਇਹ ਵੀ ਗੱਲ ਆ।
ਦਿਮਾਗ ਯਾਰ ਹੁਣ ਰਾਸ਼ਨ ਪੱਤਾ ਵਿਹਲਾ, ਦਿਮਾਗ ਇਸੇ ਕੰਮ ਤੇ ਲੱਗਣਾ।
ਤੇ ਹੋਰ ਇਸੇ ਕੰਮ ਤੇ ਆ, ਕੰਮ ਨਹੀਂ ਕੋਈ ਪੈਂਦਾ ਦਿਮਾਗ।
ਹੋ ਲੈ ਜਾ ਇਹਨੂੰ, ਇਹ ਇਹਦੀ ਗਤੀ ਹੁਣ ਉੱਥੇ ਹੀ ਹੋਣੀ, ਮੈਨੂੰ ਪਤਾ।
ਹਾਂ, ਉੱਥੇ ਸਾਂਭਿਆ ਜਾਣਾ,
ਸ਼ੈੱਡ 'ਚ ਲੱਗ ਜਾਣਾ ਹੁਣ ਇਹਨੇ।
ਸ਼ੈੱਡ 'ਚ ਲੱਗ ਜਾਣਾ, ਜਗਾਲ ਜਗੂਲ ਨਾ ਪਾਉਣ।
ਘੁਮਾ ਲਓ ਇਹਦਾ ਮੂੰਹ, ਘੁਮਾ ਲਓ ਨਾ ਕਿਤੇ।
ਇਧਰੋਂ ਧੱਕਾ ਲਾਓ ਤੁਸੀਂ ਇੱਧਰ।
ਸਵੇਰ ਦੇ ਲੱਗੇ ਮਸ਼ੀਨ ਨੂੰ। ਮੋਹਨ ਤੂੰ ਪੁੱਤ ਟਰੈਕਟਰ ਅੰਦਰ ਲਾ ਸਾਰੇ। ਚਲੋ ਲਾਈਟ ਹੈਗੀ ਆ, ਮਗਰ ਤਾਰ ਲੱਥੀ ਤੁਹਾਡੀ। ਉਹ ਗਲਾਸ ਪਰਾਂ ਵੀ ਪਏ ਸੀ ਦੋ। ਸਫਾਈ ਹੋ ਗਈ ਅੱਜ, ਹੁਣ ਸਾਧਨ ਸਾਰੇ ਬਾਹਰ ਕੱਢ ਕੇ, ਕਿਉਂਕਿ ਹੁਣ ਝੋਨਾ ਜਿਹੜਾ ਵਾ ਆਪਣਾ ਸ਼ੈੱਡ ਦੇ ਵਿੱਚ ਆਉਣਾ ਸ਼ੁਰੂ ਹੋ ਜਾਣਾ ਵਾ। ਤੇ ਮੇਰੇ ਵੀਰ ਵੱਧ ਤੋਂ ਵੱਧ ਆਪਣੀਆਂ ਵੀਡੀਓ ਵੇਖਿਆ ਕਰੋ। ਆ ਆਪਣੇ ਸ਼ੇਰ ਬੱਗੇ ਵੇਨੇ ਵੀਡੀਓ ਓਏ। ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਅੱਜ ਆਪਾਂ ਇੱਕ ਸ਼ੇਰ ਗਾਇਆ, ਉਹਦੇ ਵਿੱਚ ਲਿਖਿਆ ਵੀ ਆਪਣੇ ਆਪ ਨੂੰ ਸ਼ਾਂਤ ਰੱਖਣਾ ਸਿੱਖੋ। ਇਹ ਬਹੁਤ ਵੱਡੀ ਗੱਲ ਵਾ, ਕਿਉਂਕਿ ਕਹਿਣਾ ਸੌਖਾ ਤੇ ਕਰਨਾ ਬਹੁਤ ਔਖਾ। ਇਸ ਕਰਕੇ ਕੋਈ ਵੀ ਕੰਮ ਜਦੋਂ ਜ਼ਿੰਦਗੀ 'ਚ ਕਰਨਾ ਤੇ ਆਪਣੇ ਆਪ ਨੂੰ ਸ਼ਾਂਤ ਰੱਖਣਾ ਸਿੱਖੋ। ਜਿੰਨਾ ਆਪਣੇ ਆਪ ਦੇ ਵਿੱਚ ਆਪਾਂ ਠਰਮਾ ਤੇ ਸ਼ਾਂਤੀ ਰੱਖਾਂਗੇ, ਓਨਾ ਹੀ ਆਪਾਂ ਜਿਹੜਾ ਵਾ ਗੁੱਸੇ ਤੋਂ ਤੇ ਆਪਾਂ ਕੋਈ ਵੀ ਗੱਲ ਜਿਹੜੀ ਆ ਉਹਨੂੰ ਚੰਗੀ ਤਰ੍ਹਾਂ ਸਮਝ ਕੇ ਤੇ ਫੇਰ ਕਰ ਸਕਦੇ ਹਾਂ। ਇਸ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਆਪ ਨੂੰ ਸ਼ਾਂਤ ਰੱਖੋ। ਸ਼ਾਂਤ ਰੱਖਣ ਨਾਲ ਜੇ ਨਹੀਂ ਤੇ ਗੁਰਬਾਣੀ ਪੜ੍ਹਿਆ ਕਰੋ। ਗੁਰਬਾਣੀ ਦੇ ਨਾਲ ਆਪਣੇ ਆਪ ਹੀ ਤੁਹਾਡੇ ਮਨ ਦੇ ਵਿੱਚ ਸ਼ਾਂਤੀ ਤੇ ਜੋ ਆਪਣਾ ਹੰਕਾਰ ਉਹ ਜਿਹੜਾ ਵਾ ਗੁਰਬਾਣੀ ਆਪਾਂ ਨੂੰ ਦੂਰ ਕਰਦੀ ਆ। ਜੇ ਹੰਕਾਰ ਆਉਣਾ ਹਟ ਜੇ ਤੇ ਫਿਰ ਆਪਣੇ ਆਪ ਜਿਹੜਾ ਵਾ ਵੀ ਮਨ ਸ਼ਾਂਤ ਰਹਿਣ ਡਹਿ ਪੈਂਦਾ। ਅਸਲ ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਹੰਕਾਰ ਜਾਂ ਕੋਈ ਆਉਂਦੀ ਆ ਚੀਜ਼, ਉਦੋਂ ਆਪਣੇ ਮਨ ਦੇ ਵਿੱਚ ਆਉਂਦਾ ਵੀ ਆਪਾਂ ਨੂੰ ਇਸ ਬੰਦੇ ਨੇ ਗੱਲ ਕਿਉਂ ਆਖੀ, ਕਾਹਤੋਂ ਆਖੀ। ਚਲੋ ਕੋਈ ਗੱਲ ਨਹੀਂ, ਜਿੰਨਾ ਵੱਧ ਤੋਂ ਵੱਧ ਆਪਦੇ ਮਨ ਨੂੰ ਤੇ ਜ਼ਿੰਦਗੀ ਨੂੰ ਸ਼ਾਂਤ ਰੱਖੋਗੇ ਬਹੁਤ ਵਧੀਆ ਗੱਲ ਵਾ। ਮੈਂ ਸਾਰੇ ਵੀਰਾਂ ਨੂੰ ਆਹੁੰਦਾ ਹੁੰਦਾ, ਕਿਉਂਕਿ ਹੁਣ ਇਲੈਕਸ਼ਨ ਦਾ ਟਾਈਮ ਚੱਲਣ ਡਿਆ ਵਾ। ਹਰ ਇੱਕ ਥਾਂ ਕੁਛ ਪਿੰਡਾਂ ਦੇ ਵਿੱਚ ਸਹਿਮਤੀ ਹੋ ਗਈ ਆ, ਕੁਛ ਪਿੰਡਾਂ ਦੇ ਵਿੱਚ ਨਹੀਂ ਹੋਈ। ਇਸ ਕਰਕੇ ਲੜਾਈ ਝਗੜਿਆਂ ਤੋਂ ਬਚੋ, ਵੋਟਾਂ ਜਿਹੜੀਆਂ ਵਾ ਸ਼ਾਂਤੀ ਨਾਲ ਪਾਓ ਤੇ ਕੋਈ ਗੱਲ ਨਹੀਂ, ਉਹ ਹਾਰ ਜਿੱਤਾਂ ਤੇ ਹੁੰਦੀਆਂ ਰਹਿੰਦੀਆਂ ਵਾ, ਉਹ ਮਹਾਰਾਜ ਦੇ। ਤੇ ਵੋਟਾਂ ਦੇ ਵਿੱਚ ਹਾਰ ਜਿੱਤ ਜਿਹੜੀ ਆ ਸਾਰਾ ਪਰਮਾਤਮਾ ਦੇ ਹੱਥ ਵੱਸ ਆ, ਤੇ ਨਿਮਰਤਾ ਦੇ ਨਾਲ ਰਵੋ। ਚਲੋ ਵਧੀਆ ਵਧੀਆ ਵੋਟਾਂ ਪੈ ਜਾਣ, ਇੱਥੋਂ ਲੈ ਕੇ ਕੀ ਜਾਣਾ ਜ਼ਿੰਦਗੀ 'ਚੋਂ। ਤੇ ਵੀਰ ਮੇਰੇ, ਲੜਾਈ ਝਗੜੇ ਤੋਂ ਬਚ ਕੇ ਪ੍ਰੇਮ ਦੇ ਨਾਲ ਵੋਟਾਂ ਦਾ ਕੰਮ ਜਿਹੜਾ ਨਿਬੇੜੋ ਤੇ ਬਾਅਦ ਦੇ ਵਿੱਚ ਕਮਾਈਆਂ ਨੂੰ ਲੱਗੋ, ਕਿਉਂਕਿ ਜ਼ਿਮੀਂਦਾਰ ਭਰਾ ਵਾ ਸਾਰੇ ਤੇ ਕਮਾਈ ਨਾਲ ਹੀ ਬਰਕਤਾਂ ਪੈਣੀਆਂ ਵਾ, ਨਾ ਤੇ ਸਰਪੰਚੀਆਂ ਨੇ ਕੁਛ ਦੇਣਾ ਜਾਂ ਕਰਨਾ। ਤੇ ਸ਼ਾਂਤੀ ਦੇ ਨਾਲ ਵੋਟਾਂ ਪਾਓ, ਈਰਖਾ ਨਾ ਰੱਖੋ। ਕਈ ਬੰਦੇ ਜਿਹੜੇ ਆ ਲੜਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ ਦੋਵਾਂ ਧਿਰਾਂ ਨੂੰ, ਤੇ ਇਹਨਾਂ ਗੱਲਾਂ 'ਤੇ ਨਾ ਧਿਆਨ ਦਿਆ ਕਰੋ। ਜਿਹੜੇ ਬੰਦੇ ਤੋਂ ਗੱਲ ਹੁੰਦੀ ਉਹਦੇ ਨਾਲ ਸਿੱਧੀ ਗੱਲ ਕਰਕੇ ਉਹਨੂੰ ਪੁੱਛ ਲਿਆ ਕਰੋ। ਕਈ ਵਾਰ ਗੱਲ ਵਿੱਚ ਥੋੜ੍ਹੀ ਜਿਹੀ ਹੁੰਦੀ ਆ ਤੇ ਬਣਾਈ ਜ਼ਿਆਦਾ ਜਾਂਦੀ ਆ। ਤੇ ਠਰਮੇ ਦੇ ਨਾਲ ਬਹੁਤ ਵਧੀਆ ਆਪਣਾ ਸਤਿਕਾਰ ਦੇ ਨਾਲ ਵੀ ਕੋਈ ਵੀ ਗੱਲ ਹੁੰਦੀ ਅਗਲੇ ਨੂੰ ਪੁੱਛੋ ਤੇ ਅਗਲਾ ਫਿਰ ਤੁਹਾਨੂੰ ਜਵਾਬ ਦੇਵੇ ਸਹੀ, ਤੇ ਫਿਰ ਆਪਣੇ ਆਪ ਲੜਾਈ ਮੁੱਕ ਜਾਂਦੀ ਆ। ਕਈ ਵਾਰ ਦੱਸਣ ਵਾਲਾ ਜਿਹੜਾ ਬੰਦਾ ਉਹ ਗੱਲ ਜਿਹੜੀ ਜ਼ਿਆਦਾ ਵਧਾ ਕੇ ਕਰ ਦਿੰਦਾ ਵਾ ਤੇ ਉਹਦੇ ਨਾਲ ਕੀ ਜਿਹੜੀ ਲੜਾਈ ਬਣ ਜਾਂਦੀ ਆ। ਮੇਰੇ ਵੀਰ, ਇਹ ਗੱਲਾਂ ਦਾ ਧਿਆਨ ਰੱਖ ਕੇ ਜਿਹੜੀ ਸਰਪੰਚੀ ਦੀ ਇਲੈਕਸ਼ਨ ਆ ਉਹਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਵਾ ਵੋਟਾਂ ਵਾਟਾਂ ਪਾ ਕੇ ਤੇ ਖਤਮ ਕਰੋ। ਤੇ ਬਸ ਇੰਨਾ ਹੀ ਆਖਦੇ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਸ਼ਾਂਤ ਰੱਖੋ ਆਪਣੇ ਆਪ ਨੂੰ, ਜਿੰਨਾ ਸ਼ਾਂਤ ਰੱਖੋਗੇ ਉਨਾ ਹੀ ਵਧੀਆ। ਤੇ ਆਪਣੇ ਬਲੋਗਾਂ ਨੂੰ ਵੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਫੋਲੋ ਕਰੋ ਫੇਸਬੁੱਕ ਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੋਗ ਆਪਣਾ ਇੱਥੇ ਹੀ ਖਤਮ ਹੁੰਦਾ। ਅੱਜ ਦੀ ਆਪਾਂ ਤੁਹਾਨੂੰ ਸਾਰੀ ਰੂਟੀਨ ਇਸ ਬਲੋਗ ਦੇ ਵਿੱਚ ਦੱਸੀ ਆ, ਕਿਉਂਕਿ ਆਪਾਂ ਜੋ ਕੰਮ ਸਾਰੀ ਦਿਹਾੜੀ ਵਿੱਚ ਕਰਦੇ ਆ ਉਹੀ ਤੁਹਾਡੇ ਨਾਲ ਸ਼ੇਅਰ ਕਰੀਦਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਹੁਣ ਇਹਨਾਂ ਸ਼ੇਰਾਂ ਦੀ ਸਰਵਿਸ ਕਰਕੇ ਨਿਬੇੜਦੇ ਕੰਮ। ਸਾਫ ਸੁਥਰਾ ਥਾਂ ਵੇਖੋ ਕਿੱਡਾ ਵਧੀਆ ਲੱਗਦਾ, ਕਿੰਨਾ ਗੰਦ ਪਿਆ ਸੀ। ਬਸ ਹੁਣ ਚੱਲੇ ਆ ਸ਼ਾਮਾਂ ਨੂੰ ਪਿੰਡ। ਸਾਰਾ ਕੁਝ ਹੁਣ ਅੰਦਰ ਲਾ ਦਈਏ, ਝੋਨਾ ਬਾਹਰ ਪਿਆ ਭਰਿਆ ਸਵੇਰ ਦਾ ਕੱਢਿਆ ਸੀ। ਤੇ ਮਸ਼ੀਨ ਦਾ ਕੰਮ ਰਹਿ ਗਿਆ ਥੋੜਾ ਲਾਈਟਾਂ ਦਾ।